ਅਮਰ ਸ਼ਹੀਦ ਸੁਬੇਰ ਸਿੰਘ ਅਤੇ ਸ਼ਹਬਾਜ਼ ਸਿੰਘ ਦਾ ਪਿੰਡ ਜੰਬਰ। ਜੰਬਰ ਪਿੰਡ ਅੱਜ-ਕੱਲ੍ਹ ਲਾਹੌਰ ਮੁਲਤਾਨ ਸੜਕ ਉੱਪਰ ਭਾਈ ਫੇਰੂ ਤੋਂ ਅੱਗੇ ਛਾਂਗਾ ਮੋੜ ਤੇ ਸਥਿਤ ਹੈ। ਦੇਸ਼ ਦੀ ਵੰਡ ਤੋਂ ਪਹਿਲਾਂ ਇਹ ਲਾਹੌਰ ਜ਼ਿਲ੍ਹੇ ਦੀ ਚੂਨੀਆਂ ਤਹਿਸੀਲ ਵਿੱਚ ਸੀ। ਅੱਜ-ਕੱਲ੍ਹ ਨਵੇਂ ਬਣੇ ਜ਼ਿਲ੍ਹੇ ਕਸੂਰ ਵਿੱਚ ਹੈ। ਪਿੰਡ ਜੰਬਰ ਦੇ ਇਤਿਹਾਸ ਬਾਰੇ ਇਸ ਤਰ੍ਹਾਂ ਦੱਸਦੇ ਹਨ, ਬਾਬਾ ਛੱਬਰ ਹਜ਼ਾਰਾਂ ਏਕੜ ਜ਼ਮੀਨ ਦਾ ਮਾਲਕ ਸੀ, ਪਰ ਉਸਨੇ ਵਿਆਹ ਨਹੀਂ ਕਰਵਾਇਆ ਸੀ। ਰਿਸ਼ਤੇਦਾਰਾਂ ਅਤੇ ਇਲਾਕੇ ਦੇ ਲੋਕਾਂ ਦੇ ਜ਼ੋਰ ਪਾਉਣ ਤੇ ਬਾਬਾ ਛੱਬਰ ਨੇ ਵਿਆਹ ਕਰਵਾ ਲਿਆ। ਬਾਬਾ ਛੱਬਰ ਦੇ ਘਰ ਸੱਤ ਪੁੱਤਰਾਂ ਨੇ ਜਨਮ ਲਿਆ। ਉਹਨਾਂ ਦੇ ਨਾਮ ਇਸ ਤਰ੍ਹਾਂ ਸਨ: ਜੰਬਰ, ਬਘਿਆਣਾ, ਜੱਲੇਕੇ, ਸਹਾਰਨਕੇ, ਸ਼ੇਰਪੁਰ, ਫੁੱਲਣ ਅਤੇ ਮਗਲੀਏ। ਬਾਬਾ ਛੱਬਰ ਦੇ ਵੱਡੇ ਮੁੰਡੇ ਦਾ ਨਾਮ ਜੰਬਰ ਸੀ। ਇਸ ਦੇ ਨਾਮ ਤੋਂ ਹੀ ਜੰਬਰ ਪਿੰਡ ਦਾ ਨਾਮ ਪਿਆ। ਪਾਕਿਸਤਾਨ ਵਿੱਚ ਅੱਜ ਵੀ ਸੱਤਾਂ ਭਰਾਵਾਂ ਦੇ ਨਾਮ ਤੇ ਪਿੰਡ ਹਨ। ਜੰਬਰ ਦੇ ਘਰ ਮੁੰਡਾ ਜੰਮਿਆ ਤਾਂ ਲੋਕਾਂ ਨੇ ਉਸ ਨੂੰ ਛੋਟਾ ਜੰਬਰ ਕਹਿਣਾ ਸ਼ੁਰੂ ਕਰ ਦਿੱਤਾ। ਪਿਓ ਨੂੰ ਵੱਡਾ ਜੰਬਰ, ਪਿਤਾ ਦੇ ਵਸਾਏ ਪਿੰਡ ਨੂੰ ਜੰਬਰ ਕਲਾਂ ਅਤੇ ਪੁੱਤਰ ਦੇ ਪਿੰਡ ਨੂੰ ਜੰਬਰ ਖੁਰਦ ਕਿਹਾ ਜਾਂਦਾ ਹੈ। ਜੰਬਰ ਕਲਾਂ ਪਿੰਡ ਦੀ ਸਿੱਖ ਇਤਿਹਾਸ ਵਿੱਚ ਖਾਸ ਪਹਿਚਾਣ ਹੈ। ਇਸ ਪਿੰਡ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਚਰਨ ਪਾਏ। ਇਸ ਤੋਂ ਬਾਅਦ ਇਹ ਪਿੰਡ ਤੇ ਇਸ ਦੇ ਆਸ-ਪਾਸ ਦੇ ਪਿੰਡ ਸਿੱਖੀ ਕਾਲ ਨਾਲ ਜੁੜ ਗਏ। ਗੁਰੂ ਸਾਹਿਬ ਦੀ ਯਾਦ ਵਿੱਚ ਪਿੰਡ ਵਿੱਚ ਥੰਮ੍ਹ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਹਰ ਰੋਜ਼ ਜਦੋਂ ਸਿੱਖ ਅਰਦਾਸ ਕਰਦੇ ਹਨ ਤਾਂ ਜੰਬਰ ਪਿੰਡ ਨੂੰ ਜ਼ਰੂਰ ਯਾਦ ਕਰਦੇ ਹਨ। ਅਰਦਾਸ ਵਿੱਚ ਅਸੀਂ ਬੋਲਦੇ ਹਾਂ, ਚਰਖੜੀਆਂ ਤੇ ਚੜ੍ਹੇ ਧਰਮ ਨਹੀਂ ਹਾਰਿਆ। ਇਹ ਚਰਖੜੀਆਂ ਤੇ ਚੜ੍ਹਨ ਵਾਲੇ ਅਮਰ ਸ਼ਹੀਦ ਭਾਈ ਸ਼ਬੇਗ ਸਿੰਘ ਜੀ ਅਤੇ ਉਹਨਾਂ ਦੇ ਪੁੱਤਰ ਸ਼ਹਿਬਾਜ਼ ਸਿੰਘ ਜੀ ਪਿੰਡ ਜੰਬਰ ਕਲਾਂ ਦੇ ਵਸਨੀਕ ਸਨ। ਹੇਠਾਂ ਧਰਤੀ ਉੱਤੇ ਅੰਬਰ, ਚਰਖੜੀਆਂ ਵਿੱਚ ਫਿਰੇ ਸ਼ਬੇਗ ਜੰਬਰ। ਜਦੋਂ ਬੰਦਾ ਸਿੰਘ ਬਹਾਦਰ ਦੱਖਣ ਵੱਲੋਂ ਆਇਆ ਅਤੇ ਪੰਜਾਬ ਵਿੱਚ ਬੰਦਾ ਸਿੰਘ ਬਹਾਦਰ ਦੇ ਹੱਕ ਵਿੱਚ ਲਹਿਰ ਚੱਲ ਪਈ, ਲੋਕ ਆਪ ਮੁਹਾਰੇ ਬੰਦਾ ਸਿੰਘ ਬਹਾਦਰ ਨਾਲ ਜੁੜਨ ਲੱਗੇ। ਆਲਮ ਖਾਨ ਨੂੰ ਜਦੋਂ ਬੰਦਾ ਸਿੰਘ ਬਹਾਦਰ ਤੋਂ ਖਤਰਾ ਮਹਿਸੂਸ ਹੋਣ ਲੱਗਾ ਤਾਂ ਉਸ ਨੇ ਸਿੰਘ ਨਾਲ ਦੋਸਤੀ ਪਾਉਣੀ ਸ਼ੁਰੂ ਕਰ ਦਿੱਤੀ। ਆਲਮ ਖਾਨ ਨੇ ਭਾਈ ਸ਼ਬੇਗ ਸਿੰਘ ਨੂੰ ਕੁਝ ਮਿੰਟਾਂ ਦੀ ਜਗੀਰ ਦੇ ਕੇ ਨਵਾਬ ਦਾ ਖਿਤਾਬ ਦੇ ਦਿੱਤਾ ਅਤੇ ਸਿੰਘਾਂ ਨਾਲ ਦੋਸਤੀ ਪਾ ਲਈ। ਸ਼ਬੇਗ ਸਿੰਘ ਦਾ ਪਰਿਵਾਰ ਸ਼ੁਰੂ ਤੋਂ ਹੀ ਸਰਕਾਰ ਨਾਲ ਮਿਲਵਰਤਨ ਨਾਲ ਚੱਲਦੇ ਸਨ। ਦਲੇਰ ਜੰਗ ਅਤੇ ਖਾਨ ਬਹਾਦਰ ਜਦੋਂ ਸਿੱਖਾਂ ਦਾ ਕਤਲੇਆਮ ਕਰ ਰਿਹਾ ਸੀ ਤਾਂ ਤਾਂ ਵੀ ਸ਼ਬੇਗ ਸਿੰਘ ਬਰਾਬਰ ਮਿਲਵਰਤਨੀਏ ਰਹੇ। ਖਾਨ ਬਹਾਦਰ ਦੇ ਅੰਤਲੇ ਸਮੇਂ ਜਦੋਂ ਭਾਈ ਤਾਰੂ ਦੀ ਖੋਪੜੀ ਉਤਾਰੀ ਗਈ ਤਾਂ ਖਾਨ ਬਹਾਦਰ ਦਾ ਪਿਸ਼ਾਬ ਬੰਦ ਹੋ ਗਿਆ। ਉਸ ਸਮੇਂ ਵੀ ਸ਼ਬੇਗ ਸਿੰਘ ਜੀ ਹੀ ਸੂਬੇ ਵੱਲੋਂ ਪੰਥ ਪਾਸ ਗਏ ਅਤੇ ਮਾਫੀਨਾਮਾ ਲਿਆ ਕੇ ਦਿੱਤਾ। ਮਾਫੀ ਜੁੱਤੀਆਂ ਦੀ ਸ਼ਕਲ ਵਿੱਚ ਮਾਫੀ ਪ੍ਰਵਾਨ ਲਿਆਏ। ਖਾਨ ਬਹਾਦਰ ਮਗਰੋਂ ਜਦੋਂ ਸ਼ਾਹ ਨਵਾਜ਼ ਖਾਂ ਦਾ ਸਮਾਂ ਆਇਆ ਤਾਂ ਉਸ ਵਕਤ ਲਖਪਤ ਦੇ ਖਿਆਲ ਅਨੁਸਾਰ ਸਿੱਖ ਦੇ ਅਰਥ ਬਾਗੀ ਹੁੰਦੇ ਹਨ। ਭਾਈ ਸ਼ਬੇਗ ਸਿੰਘ ਜੀ ਅਤੇ ਉਹਨਾਂ ਦਾ ਸੁਪੁੱਤਰ ਭਾਈ ਸ਼ਹਿਬਾਜ਼ ਸਿੰਘ ਜੀ ਨੂੰ ਫੜ ਲਿਆ ਗਿਆ। ਇਹਨਾਂ ਨੂੰ ਹਜ਼ਰਤ ਮੁਹੰਮਦ ਬਾਰੇ ਬੁਰੇ ਸ਼ਬਦ ਬੋਲਣ ਦੇ ਝੂਠੇ ਇਲਜ਼ਾਮ ਲਾ ਕੇ ਗ੍ਰਿਫਤਾਰ ਕੀਤਾ ਗਿਆ। ਉਸ ਵਕਤ ਜਦੋਂ ਕਿਸੇ ਨੂੰ ਫੜਨਾ ਹੁੰਦਾ ਸੀ ਤਾਂ ਅਜਿਹੇ ਇਲਜ਼ਾਮ ਹੀ ਲਗਾਏ ਜਾਂਦੇ ਸਨ। ਭਾਈ ਸ਼ਬੇਗ ਸਿੰਘ ਜੀ ਹਕੂਮਤ ਨਾਲ ਮਿਲਵਰਤਨੀਏ ਜ਼ਰੂਰ ਸਨ, ਪਰ ਕੱਚੇ ਸਿੱਖ ਨਹੀਂ ਸਨ। ਹਕੂਮਤ ਵੱਲੋਂ ਇਹ ਫਰਮਾਨ ਆਇਆ ਕਿ ਭਾਈ ਸ਼ਬੇਗ ਸਿੰਘ ਤੇ ਉਹਨਾਂ ਦਾ ਸੁਪੁੱਤਰ ਭਾਈ ਸ਼ਹਿਬਾਜ਼ ਸਿੰਘ ਇਹ ਕਹਿ ਦੇਣ ਅਸੀਂ ਸਿੰਘ ਨਹੀਂ ਹਾਂ ਤਾਂ ਛੱਡ ਦਿੱਤਾ ਜਾਵੇਗਾ। ਆਪ ਹਕੂਮਤ ਦੀ ਸੇਵਾ ਕਰਦੇ ਕਰਦੇ ਬੁੱਢੇ ਹੋ ਗਏ ਸਨ। ਦਰਬਾਰ ਵਿੱਚ ਆਪ ਦੇ ਬਹੁਤ ਸਾਰੇ ਮਿੱਤਰ ਸਨ। ਉਹਨਾਂ ਦੇ ਸਮਝਾਉਣ ਦੇ ਬਾਵਜੂਦ ਆਪ ਸਿੰਘ ਹੋਣ ਤੋਂ ਮੁਨਕਰ ਨਹੀਂ ਹੋਏ। ਆਪ ਦਾ ਪੁੱਤਰ ਤਸੀਹੇ ਝੱਲਦਾ ਹੋਇਆ ਇਸ ਲਈ ਰਾਜੀ ਹੋ ਗਿਆ ਕਿ ਮੈਂ ਸਿੱਖ ਹੋਣ ਤੇ ਮੁੱਕਰ ਜਾਵਾਂਗਾ, ਆਪਣੇ ਬਾਪ ਭਾਈ ਸ਼ਬੇਗ ਸਿੰਘ ਨੂੰ ਵੀ ਮਨਾ ਲਵਾਂਗਾ। ਜਦੋਂ ਪਿਤਾ ਪੁੱਤਰ ਆਹਮੋ ਸਾਹਮਣੇ ਹੋਏ ਤਾਂ ਭਾਈ ਸ਼ਬੇਗ ਸਿੰਘ ਨੇ ਆਪਣੇ ਪੁੱਤਰ ਨੂੰ ਸਮਝਾਇਆ ਤਾਂ ਉਹ ਵੀ ਪਿਤਾ ਵਾਂਗ ਪ੍ਰਣ ਦੇਣ ਲਈ ਰਾਜੀ ਹੋ ਗਿਆ। ਭਾਈ ਸ਼ਬੇਗ ਸਿੰਘ ਬਹੁਤ ਵਿਦਵਾਨ ਵਿਅਕਤੀ ਸਨ, ਫਾਰਸੀ ਬਾਰੇ ਬਹੁਤ ਜਾਣਕਾਰੀ ਸੀ। ਭਾਈ ਸਾਹਿਬ ਦਾ ਹਕੂਮਤ ਪੱਖੀ ਹੋਣ ਦਾ ਮਤਲਬ ਕਮਜ਼ੋਰ ਸਿੱਖ ਨਹੀਂ ਸੀ। ਬਾਗੀ ਸਿੰਘਾਂ ਅਤੇ ਮਿਲਵਰਤਨੀਏ ਸਿੰਘਾਂ ਵਿੱਚ ਸਿੱਖ ਧਰਮ ਬਾਰੇ ਇੱਕੋ ਜਿਹਾ ਜਜ਼ਬਾ ਸੀ। ਭਾਈ ਸ਼ਬੇਗ ਸਿੰਘ ਤੇ ਉਹਨਾਂ ਸੁਪੁੱਤਰ ਅਸੀਂ ਸਿੰਘ ਨਹੀਂ ਹਾਂ ਇੰਨਾ ਕਹਿਣ ਨਾਲ ਬਚ ਸਕਦੇ ਸਨ, ਪਰ ਉਹਨਾਂ ਨੇ ਗੁਰੂ ਦੇ ਸੱਚੇ ਸਿੱਖ ਹੋਣ ਦਾ ਸਬੂਤ ਦਿੱਤਾ ਅਤੇ ਹੱਸਦੇ ਹੱਸਦੇ ਚਰਖੜੀਆਂ ਤੇ ਚੜ੍ਹੇ। ਜਦੋਂ ਵੀ ਹਕੂਮਤ ਤੇ ਸਿੰਘਾਂ ਦੇ ਸੰਬੰਧੀ ਖਰਾਬ ਹੁੰਦੇ, ਭਾਈ ਸ਼ਬੇਗ ਸਿੰਘ ਜੀ ਹਕੂਮਤ ਅਤੇ ਸਿੰਘਾਂ ਵਿਚਾਲੇ ਪੁਲ ਦਾ ਕੰਮ ਕਰਦੇ। ਕਿਸੇ ਵੀ ਜਥੇ ਨੇ ਕਦੇ ਵੀ ਭਾਈ ਸਾਹਿਬ ਨੂੰ ਪੰਥ ਵਿੱਚੋਂ ਨਹੀਂ ਛੇਕਿਆ। ਆਪ ਦੀ ਭੈਣ ਦੇ ਆਨੰਦ ਕਾਰਜ ਵੀ ਗੁਰੂ ਮਰਿਆਦਾ ਅਨੁਸਾਰ ਇੱਕ ਸਿੰਘ ਨਾਲ ਹੀ ਹੋਏ ਸਨ।
ਭਾਈ ਸ਼ਬੇਗ ਸਿੰਘ ਜੀ ਅਤੇ ਭਾਈ ਸ਼ਹਿਬਾਜ਼ ਸਿੰਘ ਦੀ ਯਾਦ ਵਿੱਚ ਇੱਕ ਬਹੁਤ ਵੱਡਾ ਅਤੇ ਆਲੀਸ਼ਾਨ ਗੁਰਦੁਆਰਾ ਪਿੰਡ ਜੰਬਰ ਕਲਾਂ ਵਿੱਚ ਬਣਾਇਆ ਗਿਆ, ਜੋ ਅੱਜ ਵੀ ਖਸਤਾ ਹਾਲਤ ਵਿੱਚ ਮੌਜੂਦ ਹੈ। ਸੈਂਕੜੇ ਏਕੜ ਵਿੱਚ ਫੈਲਿਆ ਇਹ ਇਤਿਹਾਸਕ ਗੁਰਦੁਆਰਾ ਸਾਂਭ ਸੰਭਾਲ ਦੀ ਮੰਗ ਕਰ ਰਿਹਾ ਜਾਪਦਾ ਹੈ। ਆਜ਼ਾਦੀ ਤੋਂ ਪਹਿਲਾਂ ਜੰਬਰ ਪਿੰਡ ਦੇ ਅੱਠ ਨੰਬਰਦਾਰ ਸਨ, ਜੋ ਸਕੇ ਚਾਚੇ ਤਾਇਆਂ ਦੇ ਪੁੱਤਰ ਸਨ। ਇਸ ਪਿੰਡ ਦੇ ਜੈਲਦਾਰ ਦੇਵਾ ਸਿੰਘ ਕੋਲ ਪੰਜ ਹਜ਼ਾਰ ਏਕੜ ਜ਼ਮੀਨ ਸੀ। ਆਸੇ-ਪਾਸੇ ਦੇ ਦਸ ਪਿੰਡਾਂ ਦੇ ਨੰਬਰਦਾਰ ਜੰਬਰ ਪਿੰਡ ਦੇ ਜੈਲਦਾਰ ਦੇਵਾ ਸਿੰਘ ਕੋਲ ਜ਼ਮੀਨ ਦਾ ਮਾਮਲਾ ਤਾਰਦੇ ਸਨ। ਦੇਵਾ ਸਿੰਘ ਵੱਡਾ ਨੰਬਰਦਾਰ ਸੀ। ਉਸ ਦੀ ਮੌਤ ਤੋਂ ਬਾਅਦ ਉਸ ਦਾ ਵੱਡਾ ਪੁੱਤਰ ਕੁੰਦਨ ਸਿੰਘ ਵੱਡਾ ਨੰਬਰਦਾਰ ਬਣਿਆ, ਜੋ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਭਾਰਤ ਆ ਗਿਆ। ਬਾਬਾ ਛੱਬਰ ਦੇ ਪੁੱਤਰ ਵੱਲੋਂ ਵਸਾਏ ਪਿੰਡ ਜੰਬਰ ਦੇ ਲੋਕ ਭਾਰਤ ਦੀ ਵੰਡ ਤੋਂ ਬਾਅਦ ਉੱਥੋਂ ਉੱਜੜ ਕੇ ਅੰਮ੍ਰਿਤਸਰ, ਫਿਰੋਜ਼ਪੁਰ, ਮਾਨਸਾ, ਮੁਕਤਸਰ, ਜੰਬਰ ਕਲਾਂ ਪਿੰਡ ਦੇ ਬਹੁਤ ਸਾਰੇ ਵਸਨੀਕ ਤਲਵੰਡੀ ਸਾਬੋ ਨੇੜੇ ਪਿੰਡ ਜਗਾਰਾਮ ਤੀਰਥ ਆ ਕੇ ਵਸ ਗਏ ਹਨ। ਉਹਨਾਂ ਨੂੰ ਜਦੋਂ ਮੌਕਾ ਮਿਲਿਆ, ਉਹਨਾਂ ਨੇ ਇਸ ਪਿੰਡ ਵਿੱਚ ਜੰਬਰ ਬਸਤੀ ਨਾਮਕ ਪੰਚਾਇਤ ਵੱਖਰੀ ਕਰ ਲਈ ਹੈ। ਇਹ ਪੰਚਾਇਤ ਉੱਨੀ ਸੌ ਅਠਾਨਵੇਂ ਵਿੱਚ ਪਹਿਲੀ ਵਾਰ ਹੋਂਦ ਵਿੱਚ ਆਈ। ਅਕਾਲੀ ਆਗੂ ਜਥੇਦਾਰ ਗੁਰਦੀਪ ਸਿੰਘ ਪਿੰਡ ਦੇ ਪਹਿਲੇ ਸਰਪੰਚ ਬਣੇ। ਜਥੇਦਾਰ ਮਹਿੰਦਰ ਸਿੰਘ, ਗੁਰਮੀਤ ਕੌਰ, ਕਿਰਪਾਲ ਕੌਰ ਪਿੰਡ ਦੇ ਸਮੇਂ-ਸਮੇਂ ਤੇ ਸਰਪੰਚ ਰਹੇ ਹਨ। ਪਾਕਿਸਤਾਨ ਵਿਚਲੇ ਜੰਬਰ ਕਲਾਂ ਪਿੰਡ ਤੋਂ ਉੱਜੜ ਕੇ ਆਏ ਲੋਕਾਂ ਵਿੱਚ ਆਪਸ ਵਿੱਚ ਮਿਲਣ ਦੀ ਬਹੁਤ ਤਾਂਘ ਤੇ ਤੜਫ ਹੈ। ਉਹ ਜਿੱਥੇ ਵੀ ਕਿਸੇ ਜੰਬਰ ਦਾ ਨਾਮ ਸੁਣਦੇ ਹਨ, ਇਸ ਤਰ੍ਹਾਂ ਮਿਲਦੇ ਹਨ ਜਿਵੇਂ ਉਹਨਾਂ ਨੂੰ ਉਹ ਬਹੁਤ ਪੁਰਾਣਾ ਜਾਣਦੇ ਹੋਣ। ਅੱਜ ਕੱਲ੍ਹ ਕਸੂਰ ਜ਼ਿਲ੍ਹੇ ਦਾ ਇਹ ਪਿੰਡ ਸ਼ਹਿਰ ਵਿੱਚ ਤਬਦੀਲ ਹੋ ਚੁੱਕਾ ਹੈ। ਕਮਲਪ੍ਰੀਤ ਸਿੰਘ ਸੰਧੂ ਦੁਬਈ ਵਾਲਿਆਂ ਨੇ ਜੰਬਰ ਪਿੰਡ ਬਾਰੇ ਬਹੁਤ ਜਾਣਕਾਰੀ ਦਿੱਤੀ। ਮਹਾਨ ਲੇਖਕ ਕਰਮ ਸਿੰਘ ਹਿਸਟੋਰੀਅਨ ਨੇ ਆਪ ਕਿਤਾਬ ਅਮਰ ਖਾਲਸਾ ਵਿੱਚ ਜੰਬਰ ਪਿੰਡ ਨਾਲ ਜੁੜੀਆਂ ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਕੀਤਾ। ਵਾਹਿਗੁਰੂ ਸ਼ਬੇਗ ਸਿੰਘ ਜੀ ਅਤੇ ਸ਼ਾਹਬਾਜ਼ ਸਿੰਘ ਜੀ ਵਰਗੇ ਮਹਾਨ ਸ਼ਹੀਦਾਂ ਦੇ ਵਾਰਸਾਂ ਤੇ ਆਪਣੀ ਕਿਰਪਾ ਬਣਾਈ ਰੱਖਣ। ਪਿੰਡ ਜੰਬਰ ਦੇ ਇਤਿਹਾਸ ਦੇ ਬਾਰੇ ਸਾਨੂੰ ਜਾਣਕਾਰੀ ਸਰਦਾਰ ਪ੍ਰਗਟ ਸਿੰਘ ਜੰਬਰ, ਜੋ ਸ਼੍ਰੀ ਮੁਕਤਸਰ ਸਾਹਿਬ ਤੋਂ ਨੇ, ਉਹਨਾਂ ਦੇ ਵੱਲੋਂ ਬਹੁਤ ਮਦਦ ਮਿਲੀ। ਦੋਸਤੋ, ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ। ਹੋਰ ਵੀਡੀਓ ਦੇਖਣ ਦੇ ਵਾਸਤੇ ਕੁਲਵਿੰਦਰ ਸੰਧੂ YouTube channel ਤੇ Facebook ਨੂੰ ਫੋਲੋ ਜ਼ਰੂਰ ਕਰੋ। ਧੰਨਵਾਦ।